ਅ, ਪਰਮ ਸਿੰਘ ਸਚਦੇਵਾ ਜੀ, ਜਿਹੜੇ ਹੁਸ਼ਿਆਰਪੁਰ ਵਿਧਾਨ ਸਭਾ ਤੋਂ ਅ, ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ। ਪੁੱਛਦੇ ਆ ਇਹਨਾਂ ਦਾ ਇਹ ਰਾਜਨੀਤਿਕ ਸਫ਼ਰ ਕਿੱਦਾਂ ਸ਼ੁਰੂ ਹੋਇਆ।
ਜਿੱਥੋਂ ਤੱਕ ਸਮਾਜ ਸੇਵਾ ਦਾ ਸਵਾਲ ਹੈ, ਰਾਜਨੀਤੀ ਦਾ ਸਵਾਲ ਹੈ, ਮੇਰਾ ਤਕਰੀਬਨ ਇਹ ਸੋਸ਼ਲ ਸਰਵਿਸ ਦਾ ਤਕਰੀਬਨ ਪਿਛਲੇ ਛੱਬੀ ਸਤਾਈ ਸਾਲ ਦਾ ਨਾਤਾ ਰਿਹਾ, ਜਿਹਦੇ ਵਿੱਚ ਅਸੀਂ ਇੱਕ J S S Asha Kiran special school, ਜਿਹੜਾ ਕਿ ਮੇਰੇ ਫਾਦਰ ਦੇ ਨਾਮ ਯਾਦ ਵਿੱਚ ਜਿਹੜਾ ਚੱਲ ਰਿਹਾ।
ਕਿੱਥੋਂ ਦੀ ਤੁਹਾਡੇ ਮਨ ਦੇ ਵਿੱਚ ਇਹ ਖਿਆਲ ਆਇਆ? ਕਿਉਂਕਿ ਇੱਕ ਰਾਜਨੀਤਿਕ ਜਿਹੜੀ ਚ ਆਣਾ ਇੱਕ ਬਿਲਕੁਲ ਇੱਕ ਅਲੱਗ ਅਲੱਗ ਲਾਈਨ ਸੀ, ਕਿੱਥੋਂ ਦੀ ਮਨ ਚ ਆ ਗਿਆ ਕਿ ਤੁਸੀਂ ਰਾਜਨੀਤੀ ਦੇ ਵਿੱਚ ਕਦਮ ਰੱਖ ਦਿੱਤਾ?
ਬਿਲਕੁਲ ਸਹੀ ਸਵਾਲ ਹੈ ਜੀ। ਕਿਉਂ ਆਇਆ ਰਾਜਨੀਤੀ 'ਚ? ਉਹਦੇ 'ਚ ਜਦੋਂ ਮੇਰਾ ਮਾਈਂਡ ਅਪ ਖੋਲ੍ਹਿਆ, ਮੈਨੂੰ ਕੁਛ ਜਿਹੜੇ ਜਿਨ੍ਹਾਂ ਨੇ ਅਪਰੋਚ ਕੀਤਾ ਸੀ ਪਾਰਟੀ ਜੁਆਇਨ ਕਰਨ ਵਾਸਤੇ, ਤੇ ਮੈਂ ਉਹਨਾਂ ਨੂੰ ਇਹੀ ਸਾਰੀਆਂ ਗੱਲਾਂ ਦੱਸੀਆਂ ਵੀ ਇਹ ਰਾਜਨੀਤੀ ਜਿਹੜੀ ਆ, ਇਹ ਕ੍ਰਿਮੀਨਲ ਦੀ ਰਹਿ ਗਈ ਆ, ਇਹ ਸ਼ਰੀਫ ਬੰਦੇ ਦਾ ਕੰਮ ਨਹੀਂ ਹੈਗਾ। ਤਾਂ ਉਹਨਾਂ ਨੇ ਮੈਨੂੰ ਇਹ ਕੁਐਸਚਨ ਪੁੱਛਿਆ ਵੀ ਜੇ ਸਿਸਟਮ ਭ੍ਰਸ਼ਟ ਹੋ ਗਿਆ, ਸਿਸਟਮ ਕੋਲੈਪਸ ਹੋ ਗਿਆ, ਤਾਂ ਇਹਨੂੰ ਠੀਕ ਕੌਣ ਕਰੇਗਾ? ਅਸੀਂ ਸਿਸਟਮ ਨੂੰ ਕਰਸ ਤਾਂ ਕਰ ਰਹੇ ਹਾਂ, ਲੇਕਿਨ ਜੇ ਸਿਸਟਮ ਨੂੰ ਠੀਕ ਕਰਨਾ ਤਾਂ ਸਿਸਟਮ ਦੇ ਵਿੱਚ ਵੜਨਾ ਪਏਗਾ।
ਇਹ ਤਾਂ ਹੁਣ ਆਉਣ ਵਾਲਾ ਸਮੇਂ ਦੱਸੇਗਾ ਕਿ ਰਾਜਨੀਤਿਕ ਦੇ ਵਿੱਚ ਇਹਨਾਂ ਦੀ ਪਕੜ ਹੁਸ਼ਿਆਰਪੁਰ ਦੇ ਵਿੱਚ ਕਿੰਨੀ ਕੁ ਹੋ ਪਾਉਂਦੀ ਆ। ਪਰ ਇੱਕ ਵਾਰ ਇਹ ਗੱਲ ਜ਼ਰੂਰ ਇੱਥੇ ਕਹਿਣੀ ਚਾਹਾਂਗਾ ਕਿ ਜੋ ਪਰਮਜੀਤ ਸਿੰਘ ਸਚਦੇਵਾ ਨੇ, ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਨੇ, ਇਹਨਾਂ ਲਈ ਇੱਕ ਚੁਣੌਤੀ ਜ਼ਰੂਰ ਰਹੇਗੀ ਇਹ ਇਲੈਕਸ਼ਨ ਜਿੱਤਣਾ ਤੇ ਇਸ ਕਿੱਚੜ ਦੇ ਵਿੱਚੋਂ ਦੀ ਆਪਣੇ ਆਪ ਨੂੰ ਪਾਕ ਸਾਫ਼ ਕਰਕੇ ਇੱਕ ਸਰਕਾਰ ਦੇ ਵਿੱਚ ਹਿੱਸਾ ਬਣਨਾ। ਕੈਮਰਾਮੈਨ ਅਮਰੀਕ ਦੇ ਨਾਲ ਸਮੀਰ ਵਸ਼ਿਸ਼ਟ, Jagbani ਟੀਵੀ, ਹੁਸ਼ਿਆਰਪੁਰ।
Jagbani ਵੱਲੋਂ ਕਿਸਾਨ ਵੀਰਾਂ ਨੂੰ ਬੇਨਤੀ, ਕਿਰਪਾ ਕਰਕੇ ਝੋਨੇ ਦੀ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਪਰਾਲੀ ਸਾੜਨ ਨਾਲ ਜਿੱਥੇ ਮਿੱਟੀ ਦੀ ਉਪਜਾਊ ਸ਼ਕਤੀ ਘਟ ਰਹੀ ਹੈ, ਉੱਥੇ ਦੂਸ਼ਿਤ ਹੋ ਰਿਹਾ ਵਾਤਾਵਰਨ ਕਈ ਬਿਮਾਰੀਆਂ ਨੂੰ ਜਨਮ ਦੇ ਰਿਹਾ।